ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਕਿ ਲੁਧਿਆਣਾ ਦੇ ਵਿੱਚ ਬਹੁਤ ਵੱਡਾ ਸੰਘਰਸ਼ ਸ਼ੁਰੂ ਹੋਇਆ ਧਰਤੀ, ਹਵਾ, ਪਾਣੀ ਬਚਾਉਣ ਵਾਸਤੇ। ਇੰਡਸਟਰੀ ਦੇ ਖਿਲਾਫ ਸੰਘਰਸ਼ ਜਿਹੜਾ ਸ਼ੁਰੂ ਹੋਇਆ, ਪ੍ਰਦੂਸ਼ਣ ਫੈਲਿਆ ਉੱਥੇ ਬਹੁਤ ਜ਼ਿਆਦਾ, ਜਿਹਦੇ ਨਾਲ ਬਿਮਾਰੀਆਂ ਵਧੀਆਂ। ਸੋ ਉਸ ਬੁੱਢੇ ਦਰਿਆ ਦੀ ਜੇ ਆਪਾਂ ਗੱਲ ਕਰੀਏ, ਉਹ ਸਾਡੇ ਸ਼੍ਰੀ ਚਮਕੌਰ ਸਾਹਿਬ ਤੋਂ ਸ਼ੁਰੂ ਹੁੰਦਾ। ਸ਼੍ਰੀ ਚਮਕੌਰ ਸਾਹਿਬ, ਇਹਨੂੰ ਅਸੀਂ ਸੇਮ ਨਾਲਾ ਕਹਿੰਦੇ ਆ, ਦੇਖ ਸਕਦੇ ਤੁਸੀਂ। ਜਿਹੜਾ ਇਹ ਸੇਮ ਨਾਲਾ ਹੈ, ਇਹ ਸਿਰਫ ਦੇਖ ਲਓ ਸੇਮ ਦਾ ਹੀ ਪਾਣੀ ਹੈ ਇਹਦੇ ਵਿੱਚ। ਇਹਦੇ ਵਿੱਚ ਕੋਈ ਹੋਰ ਪਾਣੀ ਨਹੀਂ ਆਇਆ ਹੋਇਆ, ਸਿਰਫ ਇਹ ਸੇਮ ਦਾ ਪਾਣੀ ਆ, ਸਾਫ਼ ਪਾਣੀ ਆ। ਤੇ ਇਹਦੇ ਨਾਲ ਇੱਕ ਪੇਪਰ ਮਿਲ ਲੱਗ ਰਿਹਾ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਧੌਲਰਾਂ ਦੀ ਜ਼ਮੀਨ ਆ, ਤੁਹਾਨੂੰ ਦਿਖਾਉਂਦੇ ਆ। ਸ਼ਾਮਲਾਟ ਜ਼ਮੀਨ ਆ ਜਿਹੜੀ ਧੱਕੇ ਨਾਲ ਖਰੀਦੀ ਗਈ ਆ ਤੇ ਪਿੱਛੇ ਲੋਕਾਂ ਤੋਂ ਜ਼ਮੀਨ ਖਰੀਦੀ ਗਈ ਆ ਜਿਹੜੀ ਉਹ ਆ, ਜਿਹੜੀ ਆ 23-24 ਕਿੱਲੇ ਸ਼ਾਮਲਾਟ ਦੇ ਆ ਧੌਲਰਾਂ ਪਿੰਡ ਦੇ ਜਿਹੜੇ ਖਰੀਦੇ ਗਏ ਆ। ਤੇ ਜੇ ਅਸੀਂ ਆਲੇ ਦੁਆਲੇ ਨਿਗਾਹ ਮਰਾਉਂਦੇ ਆ ਤਾਂ ਤਕਰੀਬਨ ਉਰੇ ਸਾਰੀ ਇਹ ਸ਼ਾਮਲਾਟ ਜ਼ਮੀਨ ਆ। ਜਿਵੇਂ ਲੁਧਿਆਣੇ ਦੇ ਲੋਕ ਹੁਣ ਲੜ ਰਹੇ ਆ, ਸੰਘਰਸ਼ ਕਰ ਰਹੇ ਆ, ਪਰਮਾਤਮਾ ਉਹਨਾਂ ਦਾ ਸਾਥ ਦੇਵੇ ਕਿ ਉਹ ਜਿੱਤਣ। ਅਸੀਂ ਵੀ, ਪੰਜਾਬ ਵੀ ਉਹਨਾਂ ਦੇ ਨਾਲ ਆ। ਪਰ ਉਹ ਤੋਂ ਬਾਅਦ ਜੇ ਅਸੀਂ ਉਰੇ ਇਕੱਠੇ ਨਾ ਹੋਏ ਤਾਂ ਇਹ ਪਾਣੀ ਫੇਰ ਲੁਧਿਆਣੇ 'ਚ ਜਾਣਾ, ਇਹਨੇ ਫੇਰ ਉੱਥੇ ਜਾ ਕੇ ਪ੍ਰਦੂਸ਼ਣ ਫੈਲਾਉਣਾ। ਜਿਹੜੇ ਪਿੰਡ ਇਹਦੇ ਨਾਲ ਨਾਲ ਉਰੇ ਦੇ 70-80 ਪਿੰਡ ਹੋ ਸਕਦਾ ਵੱਧ ਹੋਣ, ਉਹ ਪੈਂਦੇ ਆ, ਉਹ ਸਾਰਿਆਂ ਨੇ ਨੁਕਸਾਨ ਹੋਣਾ, ਜਿਹੜਾ ਬਿਮਾਰੀਆਂ ਫੈਲਣੀਆਂ, ਕਿਉਂਕਿ ਪੇਪਰ ਮਿਲ ਦੇ ਵਿੱਚ ਸਭ ਤੋਂ ਵੱਧ ਪਾਣੀ ਵਰਤਿਆ ਜਾਂਦਾ ਹੈ। ਇੱਕ ਪੇਪਰ ਬਣਾਉਣ ਨੂੰ ਕਈ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ ਹੈ, ਪਰ ਸਾਡੇ ਇੱਥੇ ਨਹਿਰ ਜਾਂਦੀ ਹੈ ਨਾਲ, ਜਿਹੜੀ ਸਰਹੰਦ ਨਹਿਰ ਆ, ਉਹਦੇ ਵਿੱਚੋਂ ਪਾਣੀ ਚੱਕਣਾ, ਪਾਣੀ ਚੱਕ ਕੇ ਇਹਨਾਂ ਨੇ ਉਹਦੀ ਵਰਤੋਂ ਕਰਨੀ ਆ। ਜਿਹੜਾ ਵੇਸਟਿੰਗ ਹੋਊਗੀ ਉਹਨੂੰ ਤਕਰੀਬਨ ਉਹ ਸਾਰਾ ਪਾਣੀ ਵੇਸਟ 'ਚ ਆਉਂਦਾ। ਉਹ ਵੇਸਟ ਵਾਲਾ ਪਾਣੀ ਹੈ ਜਿਹੜਾ, ਉਹ ਇਹ ਬੁੱਢੇ ਨਾਲੇ ਦੇ ਵਿੱਚ, ਸੇਮ ਨਾਲੇ ਦੇ ਵਿੱਚ ਗੇਰਿਆ ਜਾਊਗਾ ਤੇ ਉਹ ਪਾਣੀ ਗਾਹਾਂ ਜਾਊਗਾ, ਪ੍ਰਦੂਸ਼ਣ ਫੈਲੂਗਾ। ਸੋ ਆ ਜਾਓ ਆਪਾਂ ਇਕੱਠੇ ਹੋ ਕੇ ਆਪਣਾ ਇਲਾਕਾ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।